ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਬੂਟੇ ਬਾਰੇ ਜਾਣਕਾਰੀ ਦਿੰਨੇ ਆ, ਜਿਹੜਾ ਕਿ ਇੱਕ ਵੀਡ ਹੈ, ਭਾਵ ਜੰਗਲੀ ਬੂਟਾ ਹੈ, ਪਰ ਹੁੰਦਾ ਇੰਨਾ ਫਾਇਦੇਮੰਦ ਹੈ ਕਿ ਇਹਨੂੰ ਅਸੀਂ ਸੁਪਰ ਫੂਡ ਕਹਿ ਸਕਦੇ ਹਾਂ ਤੇ ਇਹਦਾ ਨਾਂ ਹੈ ਬਾਥੂ। ਬਾਥੂ ਦਾ ਸਾਇੰਟੀਫਿਕ ਨੇਮ ਹੈਗਾ ਚੀਨੋਪੋਡੀਅਮ ਐਲਬਮ। ਇਹਨੂੰ ਤੁਸੀਂ ਅਕਸਰ ਹੀ ਦੇਖਿਆ ਹੋਊਗਾ, ਕਣਕ ਦੇ ਖੇਤਾਂ ਦੇ ਵਿੱਚ ਇਹ ਤੁਹਾਨੂੰ ਮਿਲੂਗਾ ਜ਼ਿਆਦਾਤਰ ਉੱਗਿਆ ਹੋਇਆ, ਜਾਂ ਤੁਹਾਨੂੰ ਇਹ ਘਰਾਂ ਦੇ ਵਿੱਚ ਵੀ, ਜਿਵੇਂ ਸਾਡੇ ਘਰ ਦੇਖੋ ਉੱਗਿਆ ਹੋਇਆ ਇਹ, ਜਿੱਥੇ ਦਾ ਬੀਜ ਇੱਕ ਵਾਰੀ ਆ ਜਾਏ ਤਾਂ ਉੱਥੇ ਹਰ ਸਾਲ ਇਹ ਉੱਗ ਪੈਂਦਾ। ਬਾਥੂ ਦਾ ਬੂਟਾ ਜਿਹੜਾ, ਇਹਨੂੰ ਅਸੀਂ ਕਰਾਮਾਤੀ ਬੂਟਾ ਵੀ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਆ। ਜਿਵੇਂ ਕਿ ਇਹਨਾਂ ਵਿੱਚ ਵਿਟਾਮਿਨਸ ਨੂੰ ਜੇ ਅਸੀਂ ਗੱਲ ਕਰੀਏ ਤਾਂ vitamin A, vitamin C, vitamin K ਤੇ ਬੀ ਕੰਪਲੈਕਸ ਬਾਥੂ ਦੇ ਵਿੱਚ ਪਾਇਆ ਜਾਂਦਾ। ਬਾਥੂ ਦੇ ਵਿੱਚ ਪ੍ਰੋਟੀਨ ਹੁੰਦਾ ਬਹੁਤ ਸਾਰਾ, ਫਾਈਬਰ ਹੁੰਦਾ, ਪੋਟਾਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ ਤੇ ਫੋਸਫੋਰਸ ਹੁੰਦੀ ਹੈ। ਕੈਲਸ਼ੀਅਮ ਬਹੁਤ ਜ਼ਿਆਦਾ ਹੋਣ ਕਰਕੇ ਹੱਡੀਆਂ ਨੂੰ ਮਜ਼ਬੂਤ ਕਰਦਾ। ਵਿਟਾਮਿਨ ਸੀ ਇਹਦੇ ਵਿੱਚ ਭਾਰੀ ਮਾਤਰਾ 'ਚ ਹੋਣ ਕਰਕੇ ਇਹ ਸਾਡੀ ਸਕਿਨ ਨੂੰ ਸੋਹਣਾ ਬਣਾਉਂਦਾ ਹੈ। ਵਿਟਾਮਿਨ ਏ ਅੱਖਾਂ ਦੀ ਰੋਸ਼ਨੀ ਹੈ ਜਿਹੜੀ, ਉਹਨੂੰ ਵਧਾਉਂਦਾ। ਤੇ ਬਾਕੀ ਜਿਹੜੇ ਤੁਸੀਂ ਵੇਖ ਸਕਦੇ ਹੋ ਕਿ ਪੋਟਾਸ਼ੀਅਮ, ਮੈਗਨੀਸ਼ੀਅਮ ਉਹ ਸਾਡੀ ਇਮਿਊਨਿਟੀ ਨੂੰ ਬੂਸਟ ਕਰਦੇ ਆ। ਬਾਥੂ ਹੈ ਜਿਹੜਾ, ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਅਮਾਊਂਟ ਹੋਣ ਕਰਕੇ ਸਾਡੇ ਜਿਹੜੇ ਸਟਮਕ ਦੀਆਂ, ਸਾਡੇ ਇੰਟੈਸਟਾਈਨ ਦੀਆਂ ਜਿਹੜੀਆਂ ਮੂਵਮੈਂਟਸ ਹੈ, ਕਿਉਂਕਿ ਫਾਈਬਰ ਜ਼ਿਆਦਾ ਹੁੰਦਾ ਤਾਂ ਬਾਉਲ ਮੂਵਮੈਂਟਸ ਨੂੰ ਇਹ ਬੈਲੈਂਸ ਕਰਦੇ ਹੈ। ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਕੌਂਸਟੀਪੇਸ਼ਨ ਦੀ ਸ਼ਿਕਾਇਤ ਰਹਿੰਦੀ, ਜੇ ਬਾਥੂ ਖਾਣ, ਆਪਣੇ ਭੋਜਨ ਦਾ ਹਿੱਸਾ ਬਣਾਉਣ, ਤਾਂ ਕੌਂਸਟੀਪੇਸ਼ਨ ਜਿਹੜੀ ਉਹਨਾਂ ਦੀ ਉਹ ਖਤਮ ਹੋ ਜਾਂਦੀ ਹੈ ਤੇ ਪੇਟ ਬਿਲਕੁਲ ਸਾਫ਼ ਹੋ ਜਾਂਦਾ। ਤੇ ਜੇਕਰ ਸਾਡਾ ਪੇਟ ਸਾਫ਼ ਰਹਿੰਦਾ ਤਾਂ ਅਸੀਂ ਸਾਰਾ ਦਿਨ ਹਲਕੇ ਫੁਲਕੇ ਹੋ ਕੇ ਬਹੁਤ ਸਾਰੇ ਆਪਣੇ ਜਿਹੜੇ ਰੋਜ਼ਾਨਾ ਜੀਵਨ ਦੇ ਕੰਮ ਨਿਪਟਾ ਲੈਂਦੇ ਹਾਂ ਤੇ ਬੜੇ ਅਸੀਂ ਖੁਸ਼ ਰਹਿੰਦੇ ਹਾਂ। ਬਾਥੂ ਦੀ ਵਰਤੋਂ ਜਿਹੜੀ ਉਹ ਕਿਵੇਂ ਕੀਤੀ ਜਾਂਦੀ ਹੈ? ਦੇਖੋ, ਆਮ ਤੌਰ 'ਤੇ ਜਿਹੜਾ ਬਾਥੂ ਉਹਨੂੰ ਸਾਗ ਦੇ ਵਿੱਚ ਪਾਇਆ ਜਾਂਦਾ। ਬਾਥੂ ਦੀ ਭੁਰਜੀ ਬਣਦੀ ਹੈ ਬਹੁਤ ਟੇਸਟੀ। ਬਾਥੂ ਨੂੰ ਤੁਸੀਂ ਲੈ ਲਓ, ਧੋ ਕੇ ਚੰਗੀ ਤਰ੍ਹਾਂ ਇਹਨੂੰ ਕੱਟ ਲਓ। ਕੱਟ ਕੇ ਜਿਸ ਤਰ੍ਹਾਂ ਅਸੀਂ ਮੇਥਿਆਂ ਦੀ ਭੁਰਜੀ ਬਣਾਉਣੇ ਆ, ਪਿਆਜ਼ ਦਾ ਤੜਕਾ ਲਾ ਕੇ ਉਹਦੇ ਵਿੱਚ ਬਾਥੂ ਸਿੱਟੋ ਤੇ ਆਲੂ ਤੁਸੀਂ ਪਾ ਸਕਦੇ ਹੋ ਜੇਕਰ ਤੁਹਾਡਾ ਮਨ ਆ ਤਾਂ। ਬਹੁਤ ਟੇਸਟੀ ਬਾਥੂ ਦੀ ਭੁਰਜੀ ਬਣਦੀ ਹੈ ਔਰ ਪੇਟ ਨੂੰ ਸਾਫ਼ ਕਰਦੀ ਇੱਕਦਮ, ਕੌਂਸਟੀਪੇਸ਼ਨ ਨੂੰ ਖਤਮ ਕਰਦੀ ਹੈ ਤੇ ਬਹੁਤ ਸਾਰੇ ਜਿਹੜੇ ਤੱਤ ਆ ਉਹ ਸਾਨੂੰ ਇਹਦੇ ਤੋਂ ਮਿਲਦੇ ਆ। ਬਾਥੂ ਦਾ ਅਸੀਂ ਸੂਪ ਵੀ ਬਣਾ ਸਕਦੇ ਹਾਂ। ਸੂਪ ਜਿਹੜਾ ਬਾਥੂ ਦਾ ਤੁਸੀਂ ਪਾਣੀ ਦੇ ਵਿੱਚ ਬੋਇਲ ਕਰੋ, ਉਹਦੇ ਵਿੱਚ ਲਸਣ, ਅਦਰਕ, ਕਾਲੀ ਮਿਰਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਦੇ ਕੇ ਜਦੋਂ ਤੁਹਾਨੂੰ ਲੱਗੇ ਕਿ ਹਾਂ ਕਾਫੀ ਇਹ ਪੱਕ ਗਿਆ 10 ਕੁ ਮਿੰਟ ਤੱਕ, ਤਾਂ ਫਿਰ ਤੁਸੀਂ ਉਹ ਜਿਹੜਾ ਪਾਣੀ ਹੈ ਉਹਨੂੰ ਤੁਸੀਂ ਪੀ ਸਕਦੇ ਹੋ।
ਬਾਥੂ ਦਾ ਰਾਇਤਾ ਬੜਾ ਟੇਸਟੀ ਬਣਦਾ। ਬਾਥੂ ਨੂੰ ਤੁਸੀਂ ਕੱਟੋ, ਬਾਥੂ ਨੂੰ ਕੱਟ ਕੇ ਉਹਨੂੰ ਪਾਣੀ ਦੇ ਵਿੱਚ 3-4 ਮਿੰਟ ਤੱਕ ਉਬਲਣ ਦਿਓ ਅਤੇ ਫਿਰ ਜਿਹੜਾ ਹੈਗਾ ਉਹਨੂੰ ਤੁਸੀਂ ਨਿਚੋੜ ਕੇ ਉਹਦਾ ਜਿਹੜਾ ਹੈਗਾ ਬਾਥੂ ਦਾ ਨਿਚੋੜ ਕੇ ਕੱਢ ਕੇ ਉਹਨੂੰ ਤੁਸੀਂ ਦਹੀਂ ਦੇ ਵਿੱਚ ਪਾ ਕੇ ਉਹਦਾ ਰਾਇਤਾ ਬਣਾ ਕੇ ਖਾ ਸਕਦੇ ਹੋ। ਜਿਹੜਾ ਬਾਥੂ ਦਾ ਰਾਇਤਾ ਹੁੰਦਾ, ਉਹ ਬਹੁਤ ਬੈਨੀਫੀਸ਼ੀਅਲ ਹੁੰਦਾ ਖਾਣਾ। ਜਿਹੜਾ ਉਹਦਾ ਪਾਣੀ ਬਚਿਆ, ਉਹਨੂੰ ਤੁਸੀਂ ਨਾ ਵੇਸਟ ਕਰੋ, ਉਹਦੇ ਨਾਲ ਤੁਸੀਂ ਆਟਾ ਗੁੰਨ ਕੇ ਉਹਦੇ ਫੁਲਕੇ ਬਣਾ ਸਕਦੇ ਹੋ। ਇੱਕ ਹੋਰ ਸੌਖਾ ਤਰੀਕਾ ਬਾਥੂ ਨੂੰ ਖਾਣ ਦਾ, ਜੇਕਰ ਅਸੀਂ ਹੋਰ ਆਸਾਨੀ ਨਾਲ ਇਹਨੂੰ ਖਾਣਾ ਚਾਹੁੰਦੇ ਹਾਂ ਤਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਬੋਇਲ ਦੇ ਕੇ ਦੋ ਤਿੰਨ ਇਹਨੂੰ ਕੱਟ ਕੇ ਆਟੇ ਦੇ ਵਿੱਚ ਗੁੰਨ ਲਓ ਅਤੇ ਉਹਦੀ ਤੁਸੀਂ ਰੋਟੀ ਬਣਾਓ। ਰੋਟੀ ਖਾਓਗੇ ਤਾਂ ਉਹਦੇ ਨਾਲ ਜਿਹੜੇ ਸਾਰੇ ਬਾਥੂ ਦੇ ਤੱਤ ਆ, ਉਹ ਤੁਹਾਨੂੰ ਮਿਲਣਗੇ ਅਤੇ ਤੁਹਾਡੀ ਜਿਹੜੀ ਹੈ ਪੇਟ ਵੀ ਸਾਫ਼ ਹੋਊਗਾ, ਇਮਿਊਨਿਟੀ ਵਧੂਗੀ। ਤਾਂ ਇਹ ਸੀ ਸਾਡਾ ਬਾਥੂ। ਬਹੁਤ ਹੀ ਵਧੀਆ ਪੌਦਾ, ਸੋਹਣਾ ਵੀ ਬੜਾ ਹੁੰਦਾ ਅਤੇ ਇਹ ਸੁਪਰ ਫੂਡ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਤੱਤ ਇੱਕੋ ਬੂਟੇ ਵਿੱਚ ਪਾਏ ਜਾਂਦੇ ਹੈ। ਅੱਜ ਲਈ ਫਰੈਂਡਸ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਨਵੇਂ ਪੌਦੇ ਨਾਲ ਆਵਾਂਗੀ। Thanks for watching and take care.